ਆ ਸਾਰਾ ਮਾਫ ਕਰ ਰਿਹਾ। ਉਹਦੇ ਵਿੱਚ ਅਸੀਂ ਸਮਾਜ ਨੇ ਫੈਸਲਾ ਲਿਆ ਆ ਕਿ ਦ- ਤੁਸੀਂ ਕੱਲ ਵੀਰਵਾਰ ਤੋਂ ਲੈ ਕੇ ਬੁੱਧਵਾਰ ਤੱਕ ਪਰਿਕਰਮਾ ਦੀ ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਫਾਈ ਕਰੋਗੇ।
ਵਾਧੂ ਦੀਆਂ ਗੱਲਾਂ ਨੂੰ ਅਸੀਂ।
ਦੁਰਗਿਆਣਾ ਮੰਦਰ ਵਿੱਚ, ਉਹਦੇ ਸੰਬੰਧ ਵਿੱਚ ਮੈਂ ਅੱਜ ਬਾਲਾ ਜੀ ਮੰਦਰ ਜਗਤ ਗੁਰੂ ਜੀ ਕੋਲ ਮਾਫੀ ਮੰਗ ਚੁੱਕੀ ਹਾਂ, ਸਾਰੇ ਸੰਤ ਸਮਾਜ ਕੋਲ ਮਾਫੀ ਮੰਗ ਕੇ ਆਈ ਹਾਂ ਅਤੇ ਜਿਹਦੇ ਵੀ ਮਨ ਨੂੰ ਕੋਈ ਠੇਸ ਪਹੁੰਚੀ ਹੋਏ ਤਾਂ ਮੈਂ ਸਭ ਕੋਲੋਂ ਮਾਫੀ ਮੰਗਦੀ ਹਾਂ।
ਜੈ ਸ਼੍ਰੀ ਰਾਮ। ਅੱਜ ਸ਼੍ਰੀ ਰਾਮ ਬਾਲਾ ਜੀ ਧਾਮ ਕਾਲੇ ਗਨਪੁਰ ਵਿਖੇ ਜਿਸ ਲੜਕੀ ਨੇ ਥੋੜ੍ਹੇ ਦਿਨ ਪਹਿਲਾਂ ਸ਼੍ਰੀ ਦੁਰਗਿਆਣਾ ਤੀਰਥ ਵਿੱਚ ਇੱਕ ਪੰਜਾਬੀ ਗਾਣੇ ਲਾ ਕੇ ਵੀਡੀਓ ਬਣਾਈ ਸੀ, ਉਸ ਸਬੰਧ ਵਿੱਚ ਅੱਜ ਉਹ ਬੱਚੀ ਇੱਥੇ ਆ ਕੇ ਉਹਨੇ ਪੂਰੇ ਸੰਤ ਸਮਾਜ ਕੋਲ ਮਾਫੀ ਮੰਗੀ ਆ। ਸਮਾਜ ਨੇ ਉਹਨੂੰ ਮਾਫ ਵੀ ਕਰ ਦਿੱਤਾ ਤੇ ਅੱਗੇ ਤੋਂ ਤਾੜਨਾ ਵੀ ਕੀਤੀ ਹੈਗਾ ਕਿ ਭਵਿੱਖ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਹੋਣਾ ਚਾਹੀਦਾ। ਨਾਲ ਹੀ ਸੰਤ ਸਮਾਜ ਨੇ ਉਹਨੂੰ ਸ਼੍ਰੀ ਦੁਰਗਿਆਣਾ ਤੀਰਥ ਵਿੱਚ ਸੱਤ ਦਿਨ ਦੀ ਸਵੇਰੇ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਦੁਰਗਿਆਣਾ ਤੀਰਥ ਸ਼੍ਰੀ ਪਰਿਕਰਮਾ ਦੇ ਵਿੱਚ ਸਫਾਈ ਕਰਨ ਦਾ ਫਰਮਾਨ ਵੀ ਦਿੱਤਾ ਆ, ਉਹਨੂੰ ਹੁਕਮ ਵੀ ਦਿੱਤਾ ਆ ਕਿ ਤੂੰ ਇਹ ਸਜ਼ਾ ਨਹੀਂ ਸਮਝਣੀ, ਇਹ ਸੇਵਾ ਕਰਨੀ ਆ।
ਜੇ ਉਹ ਸੱਤ ਦਿਨ ਸੇਵਾ ਨਹੀਂ ਕਰਦੀ, ਕੀ ਅੱਗੇ ਕੀ ਹੋਏਗਾ?
ਜੇ ਉਹ ਬੱਚੀ ਸੇਵਾ ਨਹੀਂ ਕਰੇਗੀ, ਫਿਰ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਹੋਰ ਲੋ ਹੋਰ ਹੋਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਕੀ ਲੱਗਦਾ ਨਹੀਂ ਜਿਹੜਾ ਇਹ ਮ-
ਨੌਜਵਾਨ ਪੀੜ੍ਹੀ ਨੂੰ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਆ ਕਿ ਧਾਰਮਿਕ ਸਥਾਨ 'ਤੇ ਜਾ ਕੇ ਇਹੋ ਜਿਹੀਆਂ ਰੀਲਾਂ ਨਾ ਬਣਾਓ। ਰੀਲਾਂ ਬਣਾ ਕੇ ਤੁਸੀਂ ਗਾਣੇ ਲਾ ਕੇ ਆਪਣੀ ਪਬਲਿਕ ਸਿਟੀ ਵਾਸਤੇ ਸਿਰਫ ਧਾਰਮਿਕ ਸਥਾਨ ਦਾ ਇਸਤੇਮਾਲ ਕਰ ਰਹੇ ਜੇ, ਉਹਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਜਾਣਿਆਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਆ। ਮੈਂ ਤਾਂ ਇਹੋ ਹੀ ਬੇਨਤੀ ਕਰਾਂਗਾ ਕਿ ਤੁਸੀਂ ਧਾਰਮਿਕ ਸਥਾਨ 'ਤੇ ਜਾ ਕੇ ਫਿਲਮਾਂ ਰੀਲਾਂ ਲਾ ਕੇ, ਜਿਹੜੀਆਂ ਗਾਣੇ ਲਾ ਕੇ ਗਾਉਂਦੇ ਜੇ, ਇਹ ਬੰਦ ਕਰੋ। ਵੈਸੇ ਤਾਂ ਮੈਂ ਦੁਰਗਿਆਣਾ ਕਮੇਟੀ ਨੂੰ ਵੀ ਇਹ ਕਹਿਣਾ ਚਾਹੁੰਦਾ ਆ ਕਿ ਜਿਹੜਾ ਵੀ ਅੱਗੇ ਤੋਂ ਵੀਡੀਓ ਬਣਾਉਂਦਾ, ਉਹਦਾ ਫੜ ਕੇ ਮੋਬਾਈਲ ਤੋੜ ਦਿਓ।
ਪਰ ਗੁਰੂ ਜੀ, ਅਸੀਂ ਦੇਖਿਆ ਵੀ ਦੁਰਗਿਆਣਾ ਮੰਦਰ ਦੀ ਵੀਡੀਓ ਵਾਇਰਲ ਹੋਈ ਆ, ਉੱਥੋਂ ਦੇ ਇੱਕ ਪ੍ਰਬੰਧਕ ਆ, ਉੱਥੋਂ ਦੇ ਪ੍ਰਧਾਨ ਦਾ ਕਿਸੇ ਦਾ ਬਿਆਨ ਨਹੀਂ ਆਇਆ, ਤਾਂ ਤੁਸੀਂ ਜਿਹੜਾ ਦਰਦ ਸਾਂਭਿਆ ਵਾ, ਤੁਸੀਂ ਦਰਦ ਲਿਆ ਵਾ, ਕੀ ਲੱਗਦਾ ਨਹੀਂ ਹਿੰਦੂ ਸਮਾਜ ਨੂੰ ਹਰ ਇੱਕ ਨੂੰ ਅੱਗੇ ਆਉਣਾ ਚਾਹੀਦਾ ਸੀ?
ਦੱਸਿਆ ਕੀ ਹੈ ਜੀ, ਦੁਰਗਿਆਣਾ ਕਮੇਟੀ ਦਾ ਕੰਮ ਹੈਗਾ ਹੈ, ਉਹਨਾਂ ਦੀ ਆਪਣੀ ਲੜਾਈ ਨਹੀਂ ਖਤਮ ਹੋਣ ਦੀ ਤੇ ਉਹ ਕੀ ਕਰਨਾ।
ਹੂੰ
ਉਹਨਾਂ ਦੇ ਪ੍ਰਧਾਨ ਜੀ ਦਾ ਕਦੀ ਕੁੱਤਿਆਂ ਦੇ ਬਿਆਨ ਆ ਜਾਂਦਾ ਆ, ਕਦੀ ਅੰਬਾਂ ਦੇ ਬਿਆਨ ਆ ਜਾਂਦਾ ਆ। ਉਹਨਾਂ ਦਾ ਐਸ ਬੰਨੇ ਖਿਆਲ ਹੀ ਨਹੀਂ ਹੈਗਾ। ਮੈਂ ਤੇ ਆਪਣੇ ਆਪਣੀ ਮੇਰੀ ਨਿੱਜੀ ਰਾਏ, ਮੈਂ ਤਾਂ ਉਹਨੂੰ ਪ੍ਰਧਾਨ ਹੀ ਨਹੀਂ ਮੰਨਦਾ ਅੱਜ ਤੋਂ ਬਾਅਦ, ਕਿਉਂ ਜਿਸ ਨੇ ਆਪਣੇ ਉਹਨੂੰ ਤੇ ਧਰਮ ਦੇ ਵਾਸਤੇ ਬਹਾਇਆ ਨਾ ਉੱਥੇ, ਜਿਹਨੇ ਧਰਮ ਦੀ ਗੱਲ ਹੀ ਨਹੀਂ ਕਰਨੀ ਤਾਂ ਉਹਨੂੰ ਆਪਾਂ ਪ੍ਰਧਾਨ ਕੀ ਮੰਨਣਾ ਹੈ?
ਹੂੰ ਪਰ ਮੈਨੂੰ ਲੱਗਦਾ ਗੁਰੂ ਜੀ, ਜੇਕਰ ਤੁਸੀਂ ਨਾ ਇਹ ਮੁੱਦਾ ਚੁੱਕਦੇ ਤਾਂ ਮੈਨੂੰ ਲੱਗਦਾ ਸੀ ਅੱਜ ਤੱਕ ਫਿਰ ਇਹ ਜਿਹੜੀ ਕਾਰਵਾਈ ਨਹੀਂ ਸੀ ਹੋਣੀ ਹੈ ਤੁਹਾਡੇ।
ਨਹੀਂ ਜੀ, ਹਰ ਇੱਕ ਹਿੰਦੂ ਸਮਾਜ ਸਨਾਤਨੀ ਦੇ ਮਨ ਦੇ ਵਿੱਚ ਰੋਸ ਸੀ, ਸਾਰਿਆਂ ਨੇ ਸਾਡੇ ਨਾਲ ਸਹਿਯੋਗ ਕੀਤਾ। ਇਹ ਨਹੀਂ ਕਹਿ ਸਕਦੇ ਕਿ ਮੈਂ ਅੱਗੇ ਲੱਗਾ ਜਾਂ ਨਹੀਂ ਲੱਗਾ, ਪੂਰਾ ਸੰਤ ਸਮਾਜ ਮੇਰੇ ਨਾਲ ਸੀ, ਨਾਲ ਲੱਗੇ ਨੇ, ਪਰ ਹਰ ਇੱਕ ਸਨਾਤਨੀ ਵੀ ਮੇਰੇ ਨਾਲ ਸੀ।
ਮੈਂ ਉਹਨਾਂ ਸਨਾਤਨੀਆਂ ਦਾ ਵੀ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਸਾਡੀ ਥਰੂ ਸੋਸ਼ਲ ਮੀਡੀਆ ਮਦਦ ਕੀਤੀ ਆ। ਸਭ ਤੋਂ ਜ਼ਿਆਦਾ ਮੈਂ ਮੀਡੀਆ ਦਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਬਦੌਲਤ ਅੱਜ ਉਹ ਮਾਫੀ ਮੰਗ ਕੇ ਗਈ ਆ।
ਸੇਵਾ ਕੀ ਲਾਈ ਗਈ? ਧਾਰਮਿਕ ਸੇਵਾ ਦੱਸ ਦਿਓ, ਪਰ ਜੇਕਰ ਨਹੀਂ ਕਰਦੀ ਤੇ ਉਹਦੇ ਵੀ ਕੀ ਸਜ਼ਾ ਗਾ ਫਿਰ?
ਧਾਰਮਿਕ ਸਜ਼ਾ ਨੂੰ ਇਹ ਲਾਈ ਗਈ ਆ ਕੁੜੀ ਨੂੰ ਕਿ ਇਹ ਸੱਤ ਦਿਨ ਸ਼੍ਰੀ ਦੁਰਗਿਆਣਾ ਤੀਰਥ ਦੀ ਪਰਿਕਰਮਾ ਦੀ ਸਫਾਈ ਕਰੇਗੀ। ਜੇ ਉਹ ਇਹ ਸਜ਼ਾ ਨਹੀਂ ਕਰਦੀ, ਫਿਰ ਆਪਾਂ ਇਹ 'ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.